ਆ ਸੋਹੀ ਹੈ ਸਭ ਨਾਂ ਦਾ ਵੇਸਾ ਹੋ ਸਾਚਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ മല്ലാ ചൗഥാ ഹർ പഹലടീല പാര വിരത്തിമ ദൃഢായ ബലരമ ജിയോ വണി ബ്രഹ്മ വേദ ർമ്മ ദൃഢ പാപ തയാ ബലരമ ജിയോ ਹਰ ਬਹਿ ਲੜੀ ਲਾਭ ਘਰ ਵਰਤੀ ਕਰਮ ਦੇ ਰੜਾਇਆ ਬਲ RAM ਜੀਓ ਬਾਣੀ ਬ੍ਰਹਮਾ ਵੇਦ ਧਰਮ ਦੇ ਰੜਾਹੋ ਪਾਪ ਤਜਾਇਆ ਬਲ RAM ਜੀਓ ਤਰਨ ਦੇ ਰੜਾਹੋ ਹਾਰੇ ਨਾਮ ਤੇ ਆਵਹ ਸਿਮਰਤ ਨਾਮ ਦੇ ਰੜਾਇਆ ਸਤ ਗੁਰ ਗੁਰ ਪੂਰਾ ਆਰਾਧ ਸਭ ਗਿਲ ਵਿਖ ਪਾਪ ਗਵਾਇਆ ਸਹਿਜ ਆਨੰਦ ਹਵਾ ਵੜ ਭਾਗੀ ਮਨ ਹਰ ਹਰ ਮੀਠਾ ਲਾਇਆ ਜਾਨ ਕੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ ਹਰ ਦੂਜੜੀ ਲਾਭ ਸਾਧ ਗੁਰਪੁਰਖ ਮਿਲਾਇਆ ਬਲਰਾਮ ਜੀਓ ਨਿਰਭਉ ਪੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੈ RAM ਹਜ਼ੂਰੇ ਹਰ ਆਤਮ RAM ਫਸਾਰਿਆ ਸੁਆਮੀ ਸਰਬ ਰਹਾ ਪਰਪੂਰੇ ਅੰਦਰ ਬਾਹਰ ਹਰ ਪ੍ਰਭ ਇੱਕ ਮਿਲ ਹਰ ਜਨ ਮੰਗਲ ਲਗਾਏ ਜਨ ਨਾਨਕ ਦੂਜੀ ਲਾਬ ਜਲਾਈ ਅਨਹਦ ਸ਼ਬਦ ਵਜਾਏ ਹਰ ਦੀ ਜੜੀ ਲਾਬ ਮਨ ਜਾਓ ਪਿਆ ਬੈਰਾਗੀ ਆ ਬਲਰਾਮ ਜੀਓ ਸੰਤ ਜਨਾ ਹਰ ਮੇਲ ਹਰ ਪਾਇਆ ਵੜ ਬਾਗਿਆ ਬਲਰਾਮ ਜੀਓ ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ ਸੰਤ ਜਨਾਵੜ ਭਾਗੀ ਪਾਇਆ ਹਰ ਕਥਿਏ ਅਕਥ ਕਹਾਣੀ ਹਿਰਦੈ ਹਰ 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 ਤੁਨ ਉਪਜਿ ਹਰ ਜਪਿਐ ਮਾਸਾ ਤਕ ਬਾਗ ਜੀਓ ਜਨ ਨਾਨਕ ਬੋਲੇ ਤੀਜੀ ਲਾਵੇ ਹਰ ਉਪਜੈ ਮਾਨ ਬੈਰਾਗ ਜੀਓ ਹਰ ਚੌਥੜੀ ਲਾਭ ਮਾਨ ਸਹਜ ਭਇਆ ਹਰ ਬਾਯਾ ਬਲਰਾਮ ਜੀਓ ਘੁਰਮੁਖ ਮਿਲਿਆ ਸੁਭਾਏ ਹਰ ਮਾਨਤਨ ਮੀਠਾ ਲਾਇਆ ਬਲਰਾਮ ਜੀਓ ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ ਆਨ ਦਿਨ ਹਰਲੇ ਬਲਾਈ ਮਨ ਜਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਵਜੀਵਾदाई ਹਰ ਬ੍ਰਾਹਮ ਠਾਗੁਰ ਕਾਜ ਰਚਾਇਆ ਤਨ ਹਿਰਦੈ ਨਾਮ ਵਿਗਾਸੀ ਜਨ ਨਾਨਕ ਬੋਲੇ ਚੌਥੀ ਲਾਵੇ ਹਰ ਬਾਆ ਪ੍ਰਭ ਅਬਨਾਸੀ ਹਰ ਪ੍ਰਭ ਠਾਕੁਰ ਕਾਜੁਰ ਜਾਇ ਤਨ ਹਿਰਜੈ ਨਾਮ ਵਿਗਾਸੀ ਜਨ ਨਾਨਕ ਬੋਲੇ ਚੌਥੀ ਲਾਵੇ ਹਰ ਵਾਇਆ ਪ੍ਰਭ ਅਵਨਾਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ